ਵਾਲੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਤਪ ਸਥਾਨ ਤੇ ਜੁੜ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਕਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਡਿਆਂ ਭਾਗਾਂ ਵਾਲੇ ਹੋ ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਤਪ ਸਥਾਨ ਦੇ ਦਰਸ਼ਨ ਕਰ ਰਹੇ ਹੋ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਆਪਣੀ ਲਿਖਤ ਦੇ ਆਪਾਂ ਬਚਨ ਪੜ੍ਹਦੇ ਹਾਂ। ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਿਹ ਬਿਧ ਮੋਹਿ ਆਨੋ। ਮਹਾਰਾਜ ਜੀ ਨੇ ਅੱਗੇ ਇੱਕ ਬਚਨ ਕੀਤਾ ਕਿ ਇਸ ਪਾਵਨ ਸਥਾਨ, ਜੋ ਤਪ ਸਥਾਨ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਹੈ ਨਾ, ਗਰੀਬ ਨਵਾਜ ਜੀ ਨੇ ਬਚਨ ਕੀਤਾ, ਤਹ ਹਮ ਅਧਿਕ ਤਪੱਸਿਆ ਸਾਧੀ। ਗਰੀਬ ਨਵਾਜ ਜੀ ਨੇ ਅੱਖਰ ਵਰਤਿਆ ਅਧਿਕ। ਅਧਿਕ ਦਾ ਅਰਥ ਹੈ ਸਾਧ ਸੰਗਤ ਜੀ ਬਹੁਤ, ਬੇਅੰਤ। ਤਹ ਹਮ ਅਧਿਕ ਤਪੱਸਿਆ ਸਾਧੀ। ਮਹਾਰਾਜ ਕਹਿੰਦੇ ਉਹ ਸਾਡਾ ਤਪ ਸਥਾਨ ਹੈ ਜਿੱਥੇ ਅਸੀਂ ਬਹੁਤ ਜ਼ਿਆਦਾ ਤਪੱਸਿਆ ਕੀਤੀ, ਬਹੁਤ ਜ਼ਿਆਦਾ ਹੀ ਤਪੱਸਿਆ ਕੀਤੀ। ਧੰਨ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿ ਰਹੇ ਵੀ ਇੰਨੀ ਤਪੱਸਿਆ ਕੀਤੀ, ਇੱਕ ਰੂਪ ਤੋਂ ਦੁਐ, ਦੁਐ ਰੂਪ ਤੋਂ ਇੱਕ ਰੂਪ ਹੋ ਗਏ। ਦੋ ਰੂਪ ਸੀ ਤੇ ਪਰਮੇਸ਼ਰ ਦਾ ਰੂਪ ਹੋ ਗਏ। ਮਹਾਰਾਜ ਜੀ ਕਹਿੰਦੇ, ਚਿਤ ਨਾ ਭਇਓ ਹਮਰੋ ਆਵਨ ਕਹਿ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮਹਿ। ਚਿੱਤ ਨਹੀਂ ਸੀ ਕਰਦਾ ਇਸ ਪਾਵਨ ਸਥਾਨ ਤੋਂ ਆਉਣ ਨੂੰ। ਸਾਡੀ ਬਿਰਤੀ ਇੰਨੀ ਚੁਭੀ ਹੋਈ ਸੀ ਪਰਮੇਸ਼ਰ ਦੇ ਨਾਮ ਅੰਦਰ, ਪਰ ਕੀ ਕਰੀਏ, ਸਾਨੂੰ ਵਾਹਿਗੁਰੂ ਜੀ ਦਾ, ਪਿਤਾ ਜੀ ਦਾ ਹੁਕਮ ਮੰਨਣਾ ਪਿਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਐਸੇ ਮਹਾਰਾਜ ਜੀ ਦੇ ਤਪ ਸਥਾਨ ਦੇ ਦਰਸ਼ਨ ਕਰ ਰਹੇ ਹੋ ਆਪ ਜੀ। ਤਪ ਸਥਾਨ ਮਹਾਰਾਜ ਦੇ ਹੋਰ ਵੀ ਬੜੇ ਹੈ। ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਹਿ ਕੇ ਵੀ ਮਹਾਰਾਜ ਜੀ ਨੇ ਬੜਾ ਤਪ ਘਾਲਿਆ। ਸੱਚਖੰਡ ਸ੍ਰੀ ਹਜੂਰ ਸਾਹਿਬ ਦੀ ਪਾਵਨ ਧਰਤੀ ਤੇ ਮਹਾਰਾਜ ਨੇ ਬੜਾ ਤਪ ਕੀਤਾ। ਪਰ ਸਾਧ ਸੰਗਤ ਜੀ, ਇਹੋ ਜਿਹਾ ਤਪ ਜਿਹੜਾ ਮਹਾਰਾਜ ਜੀ ਨੇ ਇੱਥੇ ਕੀਤਾ ਨਾ, ਜਦੋਂ ਕਵੀ ਜਨ ਸਤਿਗੁਰਾਂ ਦਾ ਜੀਵਨ ਲਿਖਦੇ ਐ ਕਿ ਗਰੀਬ ਨਵਾਜ ਜੀ ਨੇ ਸਾਰਾ ਕੁਝ ਹੀ ਤਿਆਗ ਦਿੱਤਾ, ਦੁਨੀਆ ਤੇ ਤਿਆਗੀ ਤਿਆਗੀ, ਇੱਥੋਂ ਤੱਕ ਕਿ ਜਲ ਪਾਣੀ ਜਾਂ ਹੋਰ ਕੁਝ ਛਕਣਾ, ਸਾਰਾ ਕੁਝ ਹੀ ਛੱਡ ਦਿੱਤਾ। ਕੇਵਲ ਤੇ ਕੇਵਲ ਪਰਮੇਸ਼ਰ ਦੇ ਨਾਮ ਅੰਦਰ ਬਿਰਤੀ ਲਾ ਲਈ, ਵਾਹਿਗੁਰੂ ਦੇ ਨਾਮ ਅੰਦਰ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਖਾਲਸਾ ਜੀ, ਅਸੀਂ ਐਸੇ ਗੁਰੂ ਦੇ ਸੁਪੁੱਤਰ ਹਾਂ ਜਿਹਦੇ ਵਿੱਚ ਕਿਸੇ ਪਾਸਿਓਂ ਵੀ ਕੋਈ ਕਮੀ ਨਹੀਂ, ਕਿਸੇ ਪਾਸਿਓਂ ਵੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵਿੱਚ, ਐਸੇ ਗੁਰੂ ਦੇ ਵਿੱਚ ਕਿਸੇ ਪਾਸਿਓਂ ਵੀ ਕਮੀ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਨੇ ਤਪ ਵਾਲੇ ਪਾਸਿਓਂ ਜੇ ਆਪ ਕਮੀ ਨਹੀਂ ਰੱਖੀ ਤੇ ਮਹਾਰਾਜ ਨੇ ਸਿੱਖਾਂ ਨੂੰ ਵੀ ਕੋਈ ਕਮੀ ਨਹੀਂ ਰਹਿਣ ਦਿੱਤੀ।
ਜਪ ਤਪ ਵਾਲੇ ਪਾਸੇ ਵੀ ਕਮੀ ਨਹੀਂ ਰਹਿਣ ਦਿੱਤੀ ਤੇ ਮਹਾਰਾਜ ਨੇ ਖਾਲਸਾ ਸਾਜਿਆ ਸੰਪੂਰਨ ਕਰਕੇ। ਪਹਿਲਾਂ ਮਹਾਰਾਜ ਆਪ ਸੱਚੇ ਪਾਤਸ਼ਾਹ ਸੰਪੂਰਨ ਹੋਏ। ਮਹਾਰਾਜ ਕਹਿੰਦੇ ਸਾਨੂੰ ਲੋੜ ਨਹੀਂ ਸੀ ਆਉਣ ਦੀ ਸੰਸਾਰ ਅੰਦਰ। ਮਹਾਰਾਜ ਆਪਣੇ ਬਚਨ ਕਰਦੇ ਆ, ਦੇਖਣ ਆਇਓ ਜਗਤ ਤਮਾਸਾ। ਮਹਾਰਾਜ ਕਹਿੰਦੇ ਅਸੀਂ ਤੇ ਪਰਮੇਸ਼ਰ ਦੇ, ਉਸ ਵਾਹਿਗੁਰੂ ਦੇ ਦਾਸ ਹਾਂ, ਕੇਵਲ ਤੇ ਕੇਵਲ ਇਸ ਸੰਸਾਰ ਦਾ ਤਮਾਸ਼ਾ ਵੇਖਣ ਆਏ, ਪਰ ਉਸ ਵੇਲੇ ਦੇ ਲੋਕ ਸਮਝ ਨਾ ਸਕੇ। ਮਹਾਰਾਜ ਗਰੀਬ ਨਵਾਜ ਜੀ ਨੇ ਬਚਨ ਕੀਤਾ, ਅਸੀਂ ਤੇ ਕੇਵਲ ਤੇ ਕੇਵਲ ਇਹ ਦੁਨੀਆ ਦਾ ਤਮਾਸ਼ਾ, ਮਹਾਰਾਜ ਨੇ ਤਮਾਸ਼ਾ ਅੱਖਰ ਆਖਿਆ, ਜਿਹੜੇ ਦੁਨੀਆ ਦੇ ਮੋਹ ਮਾਇਆ ਵਿੱਚ ਅਸੀਂ ਫਿਰਦੇ ਆ ਨਾ, ਜਿਹਨੂੰ ਅਸੀਂ ਬੜਾ ਪਿਆਰ ਕਰਦੇ ਹਾਂ, ਮਹਾਰਾਜ ਕਹਿੰਦੇ ਇਹ ਤੇ ਕੇਵਲ ਤੇ ਕੇਵਲ ਤਮਾਸ਼ਾ ਆ, ਅਸੀਂ ਤੇ ਤਮਾਸ਼ਾ ਵੇਖਣ ਆਏ ਆ ਕੇਵਲ ਤੇ ਕੇਵਲ, ਹੋਰ ਸਾਡਾ ਕੰਮ ਕੋਈ ਨਹੀਂ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਐਸੇ ਪਾਵਨ ਪਵਿੱਤਰ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਆਪ ਜੀ ਨੇ ਰਾਗੀ ਸਿੰਘਾਂ ਦੇ ਕੋਲੋਂ ਪਹਿਲਾਂ ਸ਼ਬਦ ਸੁਣਿਆ ਸੀ ਭਾਈ ਗੁਰਦਾਸ ਸਾਹਿਬ ਜੀ ਦਾ ਕਿ ਚਰਨ ਸਰਨ ਗੁਰ ਏਕ ਪੈਡਾ ਜਾਏ ਚੱਲ, ਸਤਿਗੁਰ ਕੋਟ ਪੈਡਾ ਅੱਗੇ ਹੋਏ ਲੇਤ ਹੈ। ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਇੱਕ ਚਰਨ ਚੱਲ ਕੇ ਜਾਈਏ ਨਾ, ਇੱਕ ਪੈਡਾ ਚੱਲ ਕੇ ਜਾਈਏ, ਇੱਕ ਕਦਮ ਚੱਲ ਕੇ ਜਾਈਏ, ਤਾਂ ਮਹਾਰਾਜ ਸੱਚੇ ਪਾਤਸ਼ਾਹ ਕਰੋੜਾਂ ਪੈਡਾ ਚਰਨ ਅੱਗੇ ਹੋ ਕਰਕੇ, ਕਰੋੜਾਂ ਕਦਮ ਅੱਗੇ ਹੋ ਕਰਕੇ ਗਰੀਬ ਨਵਾਜ ਜੀ ਬਾਂਹ ਫੜਦੇ ਆ। ਜੇ ਆਪਾਂ ਸਾਧ ਸੰਗਤ ਜੀ ਇੰਨੀ ਦੂਰ ਪਹੁੰਚੇ ਹੈ ਨਾ, ਇੰਨੀ ਕਠਿਨ ਤਪੱਸਿਆ ਵੀ ਅਸੀਂ ਕੀਤੀ ਹੈ, ਇੰਨਾ ਸਰੀਰ ਦੇ ਉੱਤੇ ਕਸ਼ਟ ਵੀ ਝੱਲਿਆ, ਜੇ ਇੱਥੇ ਆ ਕੇ ਫੇਰ ਵੀ ਆਪਣੀ ਮੱਤ ਗੁਰੂ ਨੂੰ ਨਾ ਦਿੱਤੀ ਤੇ ਕੀ ਲਾਭ ਹੈ ਜੇ ਗੁਰੂ ਦੀ ਮੱਤ ਨਾ ਲਈ? ਜੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਤੇ ਬਾਣੇ ਦੇ ਧਾਰਨੀ ਨਾ ਹੋਏ ਤਾਂ ਮੇਰੇ ਖਿਆਲ ਨਾਲ ਵੀ ਇੱਥੇ ਆਉਣ ਦਾ ਕੋਈ ਬਹੁਤਾ ਲਾਭ ਨਹੀਂ, ਫਿਰ ਤੇ ਇਕੱਲੀ ਤੁਹਾਡੀ ਯਾਤਰਾ ਹੀ ਹੋਈ ਹੈ। ਜੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਲੈਣੀ ਹੈ ਨਾ, ਜੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲੋਂ ਇੱਥੋਂ ਆ ਕੇ ਕੁਝ ਮੰਗਣਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ, ਮੰਗਣਾ ਮੰਗਨ ਨੀਕਾ ਹਰ ਜਸ ਗੁਰ ਤੇ ਮੰਗਣਾ। ਜੇ ਕੁਝ ਮੰਗਣਾ ਹੀ ਹੈ ਤੇ ਗੁਰੂ ਦੇ ਕੋਲੋਂ ਫਿਰ ਹਰੀ ਦਾ ਜਸ ਤਪ ਮੰਗਣਾ। ਇਹ ਮਹਾਰਾਜ ਦਾ ਤਪ ਸਥਾਨ ਹੈ। ਇੱਥੇ ਜਿਹੜਾ ਆ ਕੇ ਗੁਰਸਿੱਖ, ਜਿਹੜਾ ਵੀ ਸ਼ਰਧਾਲੂ ਆ ਕੇ ਅਰਦਾਸ ਕਰੇਗਾ ਨਾ ਵੀ ਮਹਾਰਾਜ ਸੱਚੇ ਪਾਤਸ਼ਾਹ, ਇੱਥੇ ਬਹਿ ਕੇ ਤੁਸੀਂ ਇੰਨਾ ਤਪ ਕੀਤਾ ਤੇ ਸਾਨੂੰ ਵੀ ਮਹਾਰਾਜ ਤਪ ਦੀ ਦਾਤ ਬਖਸ਼ ਦਿਓ, ਤਾਂ ਸਾਧ ਸੰਗਤ ਜੀ ਮੇਰੇ ਖਿਆਲ ਨਾਲ ਮਹਾਰਾਜ ਖਾਲੀ ਨਹੀਂ ਜਾਣ ਦੇਣਗੇ। ਗਰੀਬ ਨਵਾਜ ਜੀ ਜ਼ਰੂਰ ਬਰ ਜ਼ਰੂਰ ਸਾਧ ਸੰਗਤ ਜੀ ਤਪ ਸਾਧਨਾ ਬਖਸ਼ਣਗੇ, ਘਾਲਣਾ ਕਮਾਈ ਨਾਮ ਦੀ ਕਰਨ ਦਾ ਬਲ ਬਖਸ਼ਣਗੇ। ਲੋੜ ਹੈ ਸਾਧ ਸੰਗਤ ਜੀ ਗੁਰੂ ਅੱਗੇ ਬੇਨਤੀ ਕਰਨ ਦੀ, ਲੋੜ ਹੈ ਤਰਲਾ ਮਾਰਨ ਦੀ। ਇਸ ਕਰਕੇ ਸਾਧ ਸੰਗਤ ਜੀ ਆਪ ਜੀ ਪਹੁੰਚੇ ਹੋ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਾਰੀਆਂ ਸੰਗਤਾਂ ਦੀ ਯਾਤਰਾ ਮਹਾਰਾਜ ਸਫਲੀ ਕਰਨ। ਕੁਰੀਤੀਆਂ ਨੂੰ ਛੱਡ ਕੇ ਸਾਧ ਸੰਗਤ ਜੀ ਗੁਰੂ ਵਾਲੇ ਬਣੀਏ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਣ ਦਾ ਹੁਕਮ ਕੀਤਾ। ਸਾਰੇ ਭਾਈ ਅੰਮ੍ਰਿਤਧਾਰੀ ਹੋਈਏ, ਗੁਰੂ ਕੀ ਸਿੱਖੀ ਦੇ ਨਾਲ ਜੁੜੀਏ। ਮਹਾਂਪੁਰਸ਼ ਬਚਨ ਸੁਣਾਇਆ ਕਰਦੇ, ਭਾਈ ਜੇ ਸਿੱਖਾਂ ਦੇ ਘਰ ਵਿੱਚ ਜਨਮ ਲੈ ਕੇ ਐਵੇਂ ਤੁਸੀਂ ਜਨਮ ਲੰਘਾ ਦਿੱਤਾ ਨਾ ਤੇ ਕੋਈ ਫਾਇਦਾ ਨਹੀਂ। ਇਸ ਕਰਕੇ ਭਾਈ ਗੁਰੂ ਕੇ ਸਿੱਖੋ, ਗੁਰਬਾਣੀ ਪੜ੍ਹਿਆ ਕਰੋ ਤੇ ਗੁਰਬਾਣੀ ਸੁਣਿਆ ਕਰੋ।
ਨਾਨਕ ਕੈ ਘਰ ਕੇਵਲ ਨਾਮ, ਇੱਕੋ ਇੱਕ ਨਾਮ ਦਾ ਹੀ ਸਾਧ ਸੰਗਤ ਜੀ ਉਪਦੇਸ਼ ਇਸ ਘਰ ਤੋਂ ਮਿਲਦਾ ਆ। ਸੋ ਇੰਨੀ ਕੁ ਹਾਜ਼ਰੀ ਆਪ ਗੁਰੂ ਪਿਆਰੀ ਸੰਗਤ ਨੇ ਪ੍ਰਵਾਨ ਕਰਨੀ। ਕੋਟਾਨ ਕੋਟ ਸ਼ੁਕਰਾਨਾ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਜਿਨ੍ਹਾਂ ਨੇ ਨਿਮਾਣਿਆਂ ਨੂੰ ਮਾਣ ਬਖਸ਼ਿਆ, ਆਪਣੇ ਪਾਵਨ ਤਪ ਸਥਾਨ ਤੇ ਹਾਜ਼ਰੀ ਲਗਵਾਈ। ਤੇ ਸਾਰਿਆਂ ਦਾ ਧੰਨਵਾਦ, ਗ੍ਰੰਥੀ ਸਾਹਿਬਾਨ ਗਿਆਨੀ ਕੁਲਵੰਤ ਸਿੰਘ ਜੀ ਤੇ ਮੈਨੇਜਰ ਸਾਹਿਬ ਤੇ ਹੋਰ ਗੁਰਮੁਖ ਪਿਆਰੇ ਜਿਨ੍ਹਾਂ ਨੇ ਆਪ ਸੰਗਤ ਦੇ ਦਰਸ਼ਨ ਕਰਵਾਏ ਜੀ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ ਜੀ, ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।